ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ। ਅੱਜ ਦਾ ਬਲੌਗ ਆਪਾਂ ਸਟਾਰਟ ਕਰ ਰਹੇ ਹਾਂ ਸ਼ਾਮ ਜੀ ਤੋਂ, ਜਿੱਥੇ ਆਪਾਂ ਨੇ ਕੱਲ ਬਲੌਗ ਆਪਣਾ ਖਤਮ ਕੀਤਾ ਸੀਗਾ ਤੇ ਉੱਥੇ ਸਟਾਰਟ ਕਰ ਰਹੇ ਹਾਂ। ਤੇ ਇੱਥੇ ਲੱਗੀ ਸੀਗੀ ਮੈਂ ਚੁੱਲ੍ਹੇ ਤੇ ਸਬਜ਼ੀ ਰੱਖਣ, ਹੈ ਨਾ। ਸਬਜ਼ੀ ਮੈਂ ਤਾਂ ਹੀ ਰੱਖਦੀ ਸੀਗੀ, ਮੈਂ ਕਿਹਾ ਚਲੋ ਬਾਲਣ ਜਿਹਾ ਹੋਇਆ ਪਿਆ ਕੁਛ ਇਕੱਠਾ, ਮੈਂ ਕਿਹਾ ਚਲੋ ਇਹ ਵੀ ਲੱਗ ਜੂਗਾ ਤੇ ਸਬਜ਼ੀ ਵੀ ਚਲੋ ਬਣ ਜੂਗੀ। ਸਬਜ਼ੀ ਵੀ ਫਿਰ ਮਤਲਬ ਕਿ ਛੋਲਿਆਂ ਤੇ ਰਾਜਮਾਂਹ ਦੀ ਸੀਗੀ। ਮੈਂ ਕਿਹਾ ਚਲੋ ਨਾਲੇ ਇਹ ਬਾਇਲ ਹੋ ਜਾਣਗੇ, ਇਹ 'ਤੇ ਯਾਨੀ ਕਿ ਉਬਲਣੇ ਰੱਖ ਦਿੰਦੀ ਹਾਂ ਅਤੇ ਫਿਰ ਬਾਅਦ 'ਚ ਇਸ ਇੱਥੇ ਮੈਂ ਤੜਕਾ ਲਗਾ ਦੇਵਾਂਗੀ। ਅਤੇ ਟਾਈਮ ਇੱਥੇ ਛੇ ਕੁ ਵੱਜ ਗਏ ਸੀਗੇ, ਹੈ ਨਾ। ਅਤੇ ਇੱਥੇ ਹੁਣ ਮੈਂ ਲੱਗੀ ਸੀਗੀ ਆਪਣੇ ਕੁੰਡੇ ਵਿੱਚ, ਮੈਂ ਕਿਹਾ ਚਲੋ ਪਿਆਜ਼ ਵੀ ਇੱਥੇ ਹੀ ਕਰ ਲੈਂਦੀ ਹਾਂ ਮੈਂ ਬੈਠੇ ਬੈਠੇ, ਕਿਉਂਕਿ ਅੱਗ ਦੇਖੋ ਇਹਦੇ ਲਵੇ ਬਹਿ ਕੇ ਆਪਾਂ ਨੂੰ ਮਚਾਉਣੀ ਪੈਂਦੀ ਹੈ ਨਾ, ਪੂਰੀ ਡਿਊਟੀ ਦੇਣੀ ਪੈਂਦੀ ਹੈ ਚੁੱਲ੍ਹੇ 'ਤੇ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਇਹ ਕੰਮ ਵੀ ਕਰ ਲੈਂਦੇ ਹਾਂ, ਹੈ ਨਾ। ਅੱਜ ਦਿਨ ਬਹੁਤ ਸੋਹਣਾ ਸੀਗਾ, ਐਨ ਵਧੀਆ ਲੰਬਾ ਜਿਹਾ ਦਿਨ ਸੀਗਾ, ਵੱਡਾ ਸਾਰਾ ਦਿਨ ਸੀਗਾ। ਦਿਨ ਹਾਲੇ ਛਿਪਿਆ ਨਹੀਂ ਸੀਗਾ। ਟਾਈਮ ਦੇਖੋ ਛੇ, ਹਾਂ ਛੇ ਕੁ ਵਜੇ ਦਾ ਟਾਈਮ ਸੀਗਾ, ਹੈ ਨਾ। ਅਤੇ ਇੱਥੇ ਵੈਸੇ ਮੈਂ ਪਿਆਜ਼ ਵੀ ਫਿਰ ਨਾਲ ਦੀ ਨਾਲ ਆਪਾਂ ਚੋਪ ਕਰ ਲਵਾਂਗੇ ਅਤੇ ਫਿਰ ਚੋਪ ਕਰਕੇ ਫਿਰ ਹੀ ਕੁੰਡੇ ਦੇ ਵਿੱਚ ਆਪਾਂ ਕੁੱਟਾਂਗੇ, ਹੈ ਨਾ। ਅਤੇ ਫਰੈਂਡ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਿਊ ਆਉਂਦੇ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਪਲੀਜ਼ ਫੁੱਲ ਵਾਚ ਕਰਨਾ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਹੈ ਨਾ। ਅਤੇ ਇੱਥੇ ਵੈਸੇ ਮੈਂ ਲਵੇ ਬੈਠੀ ਬੈਠੀ ਅੱਗ ਲਗਾਈ, ਸੋਰੀ ਪਾਥੀਆਂ ਜੇ ਪਾਥੀਆਂ ਲਗਾਈ ਜਾਵਾਂਗੀ, ਲੱਕੜ ਲਗਾਈ ਜਾਵਾਂਗੀ ਅਤੇ ਨਾਲ ਦੇ ਨਾਲ ਆਪਾਂ ਕੁੰਡੇ ਵਿੱਚ ਆਪਣਾ ਸਮਾਨ ਵੀ ਚਲੋ ਜਿਹੜਾ ਗ੍ਰੇਵੀ ਦਾ ਹੁੰਦਾ ਹੈ ਨਾ, ਪਿਆਜ਼ ਲਸਣ, ਇਹ ਵੀ ਆਪਾਂ ਨਾਲ ਦੇ ਨਾਲ ਕੁੱਟ ਕੇ ਰੱਖ ਲਵਾਂਗੇ। ਵੈਸੇ ਤਾਂ ਦੇਖੋ ਮੈਂ ਮਿਕਸੀ 'ਚ ਵੀ ਕਰ ਸਕਦੀ ਸੀਗੀ ਚੋਪਰ ਦੇ ਵਿੱਚ, ਪਰ ਮੈਂ ਕਿਹਾ ਚਲੋ ਟਾਈਮ ਪਾਸ ਹੋ ਜਾਊਗਾ, ਨਾਲੇ ਨਾਲੇ ਆਪਣੇ ਕੰਮ ਹੋ ਜਾਊਗਾ, ਹੈ ਨਾ। ਐ ਸੀਗਾ। ਰਮਣੀਤ ਦੇ ਡੈਡੀ ਸ਼ਾਨੂ ਨੂੰ ਲੈ ਕੇ ਅੰਦਰ ਬੈਠੇ ਸੀਗੇ, ਉਹ ਪਤਾ ਨਹੀਂ ਹੁਣ ਰੋ ਰਿਹਾ ਸੀਗਾ। ਹਾਂ, ਪਤੰਗ ਅੰਦਰ ਨਹੀਂ ਬੈਠਾ ਸੀਗਾ ਸੱਚੋ, ਪਤੰਗ ਉਡਾ ਰਿਹਾ ਸੀਗਾ, ਪਤੰਗ ਪਿੱਛੇ ਰੋ ਰਿਹਾ ਸੀਗਾ। ਫਿਰ ਉਹ ਪਤੰਗ ਲੈ ਕੇ ਉੱਪਰ ਪਤੰਗ ਉਡਾ ਰਿਹਾ ਅਤੇ ਨਾਲੇ ਮੇਰਾ ਉਹਦੇ ਕੰਨੀ ਵੀ ਧਿਆਨ ਸੀਗਾ ਵੀ ਚਲੋ ਉਹ ਵੀ ਮਤਲਬ ਕਿ ਖੇਡ ਰਿਹਾ ਸੀਗਾ, ਹੈ ਨਾ, ਤਾਂ ਕਰਕੇ। ਅਤੇ ਚਲੋ ਜੀ ਅੱਜ ਮੇਰੀ ਪੂਰੀ ਡਿਊਟੀ ਪੂਰਾ ਐਨ ਮ ਯਾਨੀ ਕਿ ਐਂ ਸੀਗਾ ਵੀ ਚੁੱਲ੍ਹੇ 'ਤੇ ਬਣਾਵਾਂਗੀ ਮੈਂ, ਹੈ ਨਾ, ਵੀ ਸਬਜ਼ੀ ਪਤੀਲੇ ਵਿੱਚ ਰੱਖੀ ਸੀਗੀ, ਕਿਉਂਕਿ ਸਾਡੇ ਸਿਰਫ ਇੱਕੋ ਹੀ ਭਾਂਡਾ ਜਿਹੜਾ ਚੁੱਲ੍ਹੇ 'ਤੇ ਰੱਖ ਸਕਦੇ ਹਾਂ, ਹੈ ਨਾ। ਯਾਨੀ ਕਿ ਇਹ ਪਤੀਲੀ, ਕੁੱਕਰ ਵੀ ਫਿਰ ਮੇਰੇ ਕੋਲੇ ਦੂਜਾ ਜਿਹੜਾ ਉਹ ਹੁੰਦਾ ਬਲੈਕ ਬਲੈਕ ਜਾਂ ਕੀ ਕਹਿੰਦੇ ਨੇ, ਨਾਮ ਵੀ ਭੁੱਲ ਗਈ ਮੈਂ ਉਹਦਾ ਤਾਂ, ਉਹ ਹੈ, ਹੈ ਨਾ। ਅਤੇ ਫਿਰ ਮੈਨੂੰ ਐਂ ਸੀਗਾ ਵੀ ਇਸੇ 'ਚ ਤੜਕਾ ਲਗਾ ਲਵਾਂਗੀ, ਪਰ ਇਹ 'ਚ ਨਾ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ ਉਬਾਲਣੇ 'ਚ ਵੀ ਉਹ, ਕਿਉਂਕਿ ਮੈਂ ਰਾਜਮਾਂਹ ਵੀ ਸਵੇਰੇ ਭਿਓ ਕੇ ਰੱਖੇ ਸੀਗੇ ਅਤੇ ਇੰਨੇ ਜ਼ਿਆਦਾ ਉਬਲੇ ਨਹੀਂ ਸੀਗੇ ਉਹ, ਅਤੇ ਦੇਰੀ ਨਾਲ, ਹੈ ਨਾ, ਭਿਓ ਕੇ ਰੱਖਣ ਕਰਕੇ ਵੀ ਕੁਛ ਹੋ ਗਿਆ ਸੀਗਾ ਨਾ ਵੀ ਉਬਲੇ ਨਹੀਂ ਸੀਗੇ ਇਹ, ਹੈ ਨਾ, ਛੇਤੀ। ਪਤਾ ਨਹੀਂ ਪਤੀਲੀ ਵਿੱਚ ਇੰਨੇ ਟਾਈਮ ਲੱਗਿਆ, ਫਸਟ ਟਾਈਮ ਹੀ ਵੈਸੇ ਐਵੇਂ ਮੈਂ ਪਤੀਲੀ ਵਿੱਚ ਬਣਾਉਣ ਲੱਗੀ ਸੀਗੀ ਛੋਲੇ, ਹੈ ਨਾ। ਬਾਕੀ ਕੜ੍ਹੀ ਹੋ ਗਈ ਜਾਂ ਕੋਈ ਹੋਰ ਸਬਜ਼ੀ, ਉਹ ਤਾਂ ਦੇਖੋ ਬਣਾ ਹੀ ਲੈਂਦੀ ਹਾਂ, ਪਰ ਛੋਲੇ ਰਾਜਮਾਂਹ ਵਗੈਰਾ ਐਵੇਂ ਕਦੇ ਮੈਂ ਬਿਨਾਂ ਸੀਟੀ ਤੋਂ ਬਣਾਏ ਨਹੀਂ ਸੀਗੇ। ਅੱਜ ਪੰਗਾ ਜਿਹਾ ਮੈਂ ਕਿਹਾ ਲੈ ਕੇ ਦੇਖ ਹੀ ਲੈਂਦੇ ਹਾਂ।
ਤੇ ਫਰੈਂਡ ਹੁਣ ਹੋ ਗਿਆ ਹਨੇਰਾ ਤੇ ਕੁਛ ਟਾਈਮ ਜ਼ਿਆਦਾ ਹੋ ਰਿਹਾ। ਛੋਲੇ ਤੇ ਰਾਜਮਾਂਹ ਆਪਣੇ ਉਬਲ ਰਹੇ ਨੇ, ਹਨਾ, ਪਰ ਚੁੱਲ੍ਹੇ ਤੇ ਨਾ ਟਾਈਮ ਲੱਗੂਗਾ ਤੇ ਇਸ ਕਰਕੇ ਮੈਂ ਪਹਿਲਾਂ ਸੋਚਦੀ ਸੀਗੀ ਵੀ ਤੜਕਾ ਵੀ ਮੈਂ ਇੱਥੇ ਹੀ ਲਾ ਲਵਾਂਗੀ, ਪਰ ਨਹੀਂ, ਹਨਾ, ਲੱਗਣਾ ਨਹੀਂ ਹੈਗਾ। ਇਸ ਕਰਕੇ ਮੈਂ ਸਮਾਨ ਚਲੋ ਅੰਦਰ ਹੀ ਲੈ ਕੇ ਜਾਉਂਦੀ ਆ।
ਕਿਉਂਕਿ ਹਰ ਹਨੇਰਾ ਜਾਵੇ, ਕਿਉਂਕਿ ਪਤੀਲੀ 'ਚ ਤੇ ਹੈ ਨਾ ਟਾਈਮ ਲੱਗੂਗਾ ਫਿਰ ਬਣਨ 'ਚ। ਮੈਂ ਕਿਹਾ ਚਲੋ ਗੈਸ 'ਤੇ ਆਪਾਂ ਸੀਟੀਆਂ ਨਾਲ ਛੇਤੀ ਬਣ ਜਾਣੀ ਹੈ, ਹੈ ਨਾ। ਇਸ ਕਰਕੇ ਜੇ ਇਹਨੂੰ ਚੁੱਲ੍ਹੇ 'ਤੇ ਰੱਖਾਂਗੀ ਤੇ ਊਂ ਕਾਲਾ ਹੋ ਜਾਣਾ, ਮਾਂਜਣਾ ਬਹੁਤ ਔਖਾ ਫਿਰ। ਤਾਂ ਕਰਕੇ ਚਲੋ ਜੀ, ਆਪਾਂ ਇੱਥੇ ਤੜਕਾ ਲਾਉਂਦੇ ਹਾਂ ਹੁਣ, ਤੇ ਬਣੇ ਰਹਿਣਾ ਵੀਡੀਓ ਦੇ ਵਿੱਚ, ਹੈ ਨਾ। ਬਾਕੀ ਰਾਸ਼ਨ ਵੀ ਪਾਉਣ ਵਾਲਾ ਪਿਆ, ਰਾਸ਼ਨ ਪਾਵਾਂਗੀ ਮੈਂ ਹੁਣ। ਸਬਜ਼ੀ ਨੂੰ ਪਹਿਲਾਂ ਤੜਕਾ ਲਾਉਂਦੇ ਹਾਂ।
ਤੇ ਫਰੈਂਡ, ਹਨੇਰਾ ਹੋਣ ਕਰਕੇ ਮੈਂ ਕਿਹਾ ਫਿਰ ਰਮਣੀਤ ਦੇ ਡੈਡੀ ਵੀ ਹੈ ਨਾ ਭੁੱਖ ਭੁੱਖ ਫੇਰ ਕਰਨ ਲੱਗ ਜਾਂਦੇ ਨੇ ਟਾਈਮ ਨਾਲ ਹੀ, ਤੇ ਫਿਰ ਮੈਂ ਕਿਹਾ ਫਿਰ ਗਾਲਾਂ ਪੈਣਗੀਆਂ, ਹੈ ਨਾ। ਗਾਲਾਂ ਤੋਂ ਡਰਦੀ ਮਾਰੀ ਨੇ ਮੈਂ ਕਿਹਾ ਚਲੋ ਸੀਟੀ ਸੀਟੀਆਂ ਮਰਵਾ ਦੇਵਾਂਗੀ, ਹੈ ਨਾ। ਕੁੱਕਰ 'ਚ ਵੀ ਅੰਦਰ ਹੀ ਲੈ ਜਾਂਦੇ। ਦੇਖੋ, ਮੈਂ ਸਾਰਾ ਸਮਾਨ ਚੱਕ ਲਈ ਸੀ ਤੜਕਾ ਲਾਉਣ ਲਈ, ਪਰ ਮੈਂ ਕਿਹਾ ਨਹੀਂ, ਹੈ ਨਾ, ਵੀ ਰਹਿਣ ਹੀ ਦਿੰਦੇ ਹਾਂ, ਵੀ ਜ਼ਰੂਰੀ ਮੈਂ ਪੰਗਾ ਲਵਾਂ, ਹੈ ਨਾ, ਵੀ ਵੀ ਚੁੱਲ੍ਹੇ ਦੀ ਉਹ ਮੈਂ ਬਣਾ ਕੇ ਖਾਣੀ ਹੈ। ਦੇਖੋ, ਗੈਸ 'ਤੇ ਵੀ ਛੇਤੀ ਬਣੀ ਹੋ ਜਾਣੀ ਹੈ ਸੀਟੀਆਂ ਨਾਲ, ਹੈ ਨਾ। ਇਸ ਕਰਕੇ ਮੈਂ ਕਿਹਾ ਆਪਾਂ ਅੰਦਰ ਹੀ ਤੜਕਾ ਲਗਾ ਲਵਾਂਗੇ ਅਤੇ ਸਾਰਾ ਸਮਾਨ ਹੁਣ ਮੈਂ ਅੰਦਰ ਲੈ ਜਾਵਾਂਗੀ। ਪਹਿਲਾਂ ਦੇਖੋ ਅੰਦਰ ਅੰਦਰੋਂ ਬਾਹਰ ਲੈ ਕੇ ਆਈ ਸੀਗੀ ਚੱਕ ਕੇ, ਅਤੇ ਫਿਰ ਹੁਣ ਅੰਦਰ ਲੈ ਕੇ ਜਾ ਰਹੀ ਹਾਂ, ਹੈ ਨਾ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਸਾਰਾ ਯਾਨੀ ਕਿ ਦੋ ਕੁ ਮਿੰਟ ਦਾ ਟਾਈਮ ਲੱਗੂਗਾ। ਅਗਰ ਜੇ ਮੈਂ ਚੁੱਲ੍ਹੇ 'ਤੇ ਧਰ ਲੈਂਦੀ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਨੌ ਵਜੇ ਤੋਂ ਪਹਿਲਾਂ ਰੋਟੀ ਮਿਲਣੀ ਨਹੀਂ ਸੀਗੀ, ਹੈ ਨਾ। ਅਤੇ ਇਸ ਕਰਕੇ ਮੈਂ ਚਲੋ ਕੁੱਕਰ 'ਤੇ ਰੱਖ ਲੈਂਦੇ ਹਾਂ। ਕੁੱਕਰ ਨਾਲ ਵੀ ਦੇਖੋ ਅੱਜ ਮੇਰੇ ਨਾਲ ਬਹੁਤ ਬੁਰੀ ਬਣੀ, ਹੈ ਨਾ। ਛੇਤੀ ਬਣਾਉਣ ਦੀ ਮਾਰੀ ਮੈਂ ਅੰਦਰ ਆਈ ਸੀਗੀ, ਅਤੇ ਅੰਦਰ ਜਦੋਂ ਤੜਕਾ ਤੁੜਕਾ ਲਗਾਉਣ ਲੱਗੀ ਮੈਂ ਸਬਜ਼ੀ ਨੂੰ, ਹੈ ਨਾ, ਲਗਾ ਤਾ, ਤਾਂ ਉਦੋਂ ਵੀ ਪ੍ਰੋਬਲਮ ਹੋ ਗਈ ਸੀਗੀ। ਮੈਂ ਤੁਹਾਨੂੰ ਦੱਸਦੀ ਹਾਂ ਕੀ ਪ੍ਰੋਬਲਮ ਸੀਗੀ ਹੋ ਗਈ ਸੀਗੀ। ਅਤੇ ਇੱਥੇ ਚਲੋ ਜੀ, ਇੱਥੇ ਮੈਂ ਕੁੱਕਰ ਰੱਖ ਲਿਆ। ਕੁੱਕਰ ਦੇ ਵਿੱਚ ਆਪਾਂ ਇਸ ਫਟਾਫਟ ਮੈਂ ਪਾ ਦੇਵਾਂਗੀ ਹੁਣ ਤੇਲ, ਹੈ ਨਾ। ਅਤੇ ਜਿਹੜੇ ਭਾਂਡੇ ਮੈਂ ਮਾਂਜੇ ਸੀਗੇ ਉਹ ਨਾਲ ਦੀ ਨਾਲ ਮੈਂ ਰਸੋਈ ਵੀ ਸਮੇਟੀ ਜਾਂਦੀ ਸੀਗੀ, ਹੈ ਨਾ। ਗਾ ਦੇਖੋ ਕਿੰਨਾ ਪਾਇਆ ਪਿਆ। ਮੇਰੇ ਨਾਲ ਐਂ ਹੁੰਦਾ ਹੁੰਦਾ, ਮੈਂ ਆਪ ਹੀ ਆਪਣੀ ਰਸੋਈ 'ਚ ਵਿੱਚ ਬਹੁਤ ਜ਼ਿਆਦਾ ਗਾਹ ਪਾ ਲੈਂਦੀ ਹਾਂ। ਅਤੇ ਚਲੋ ਜੀ, ਕਿਸੇ ਕਿਸੇ ਨੂੰ ਆਦਤ ਹੁੰਦੀ ਹੈ, ਕੋਈ ਨਾ, ਇਹ ਆਦਤ ਆਪਾਂ ਹੌਲੀ ਹੌਲੀ ਸੁਧਾਰਾਂਗੇ, ਪਰ ਇੰਨਾ ਨਹੀਂ ਹੈਗਾ। ਦੇਖੋ, ਇੱਕ ਸੈਲਫ ਹੋਣ ਕਰਕੇ ਤਾਂ ਛੋਟੇ ਮੋਟਾ ਤਾਂ ਚਲੋ ਸਮਾਨ ਹੋ ਹੀ ਜਾਂਦਾ ਹੈ ਨਾ। ਕੁਛ ਮੇਰੇ ਉੱਪਰ ਵੀ ਕੁਛ ਵੀ ਨਹੀਂ, ਕੈਬਨਿਟ ਕੁਛ ਵੀ ਨਹੀਂ ਬਣਿਆ ਹੋਇਆ ਹੈਗਾ, ਉਹਦੇ ਕਰਕੇ ਵੀ, ਹੈ ਨਾ। ਅਤੇ ਤੇਲ ਪਾ ਲਿਆ ਫਰੈਂਡ ਆਪਾਂ ਨੇ, ਅਤੇ ਫਸਟ ਟਾਈਮ ਹੀ ਆਪਾਂ ਬਣਾਉਣ ਲੱਗੇ ਆ ਰਾਜਮਾਂਹ। ਅਸੀਂ ਬਹੁਤ ਜ਼ਿਆਦਾ ਘੱਟ ਸੁੱਕੀਆਂ ਦਾਲਾਂ ਬਣਾਉਂਦੇ ਹਾਂ, ਹੈ ਨਾ। ਕੁਛ ਤਾਂ ਰਮਣੀਤ ਦੇ ਡੈਡੀ ਨੂੰ ਨਹੀਂ ਦੇਖੋ ਪਸੰਦ ਹੈਗੀ, ਫਿਰ ਮੈਂ ਤਾਂ ਵੀ ਨਹੀਂ ਬਣਾਉਂਦੀ ਹੈਗੀ। ਮੈਨੂੰ ਐ ਹੁੰਦਾ ਫਿਰ ਜਦੋਂ ਕਿਸੇ ਨੂੰ ਪਸੰਦ ਹੀ ਨਹੀਂ ਹੈਗੀ ਵੀ ਜ਼ਰੂਰੀ ਬਣਾਉਣਾ ਹੈ ਨਾ। ਅਤੇ ਇੱਥੇ ਮੈਂ ਪਿਆਜ਼ ਪੂਜ ਪਾ ਕੇ ਦੇਖੋ ਤੜਕਾ ਲਗਾਤਾ ਸੀਗਾ, ਅਤੇ ਇੱਥੇ ਮੈਂ ਨਾ ਜਿਹੜੇ ਨੂਣ ਮਿਰਚ ਮਸਾਲੇ ਸੀਗੇ ਉਹ ਕੁੰਡੇ ਦੇ ਵਿੱਚ ਹੀ ਮੈਂ ਟਮਾਟਰ 'ਚ ਕੁੱਟ ਲਏ ਸੀਗੇ, ਹੈ ਨਾ। ਅਤੇ ਐਵੇਂ ਬਹੁਤ ਜ਼ਿਆਦਾ ਟੇਸਟੀ ਵੀ ਬਹੁਤ ਜ਼ਿਆਦਾ ਬਣੀ ਸੀਗੀ। ਹਾਂ, ਮੈਨੇ ਪੂਰੀ ਜੀ ਲਾ ਕੇ ਬਣਾਈ ਸੀਗੀ ਸਬਜ਼ੀ, ਐਨ ਪੂਰਾ ਮਨ ਲਾ ਕੇ। ਅਤੇ ਆ ਦੇਖੋ, ਟਮਾਟਰ ਤੇ ਨੂਣ ਮਿਰਚ ਦਾ ਜਿਹੜਾ ਗ੍ਰੇਵੀ ਜੀ ਬਣਾਈ ਸੀਗੀ ਕੁੰਡੇ ਦੇ ਵਿੱਚ, ਉਹ ਵੀ ਮੈਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੇ ਨਾਲ ਦੀ ਨਾਲ ਇੱਕ ਸਾਈਡ ਤੇ ਮੈਂ ਗਰਮ ਪਾਣੀ ਵੀ ਰੱਖ ਲਿਆ ਸੀਗਾ ਵੀ ਗਰਮ ਪਾਣੀ ਪਾਵਾਂਗੇ ਹੈ ਨਾ ਆਪਾਂ। ਕਾਹਲੀ ਕਾਹਲੀ 'ਚ ਦੇਖੋ ਮੈਂ ਸਬਜ਼ੀ ਬਣਾਈ ਸੀਗੀ ਅੰਦਰ ਆ ਕੇ ਵੀ ਹੈ ਨਾ। ਆ ਦੇਖੋ ਕਿੰਨਾ ਵਧੀਆ ਮਸਾਲਾ ਬਣਿਆ। ਤੇ ਬਾਅਦ 'ਚ ਮੈਂ ਪਤੀਲੇ ਆਹ ਜਿਹੜੇ ਛੋਲੇ ਰਾਜਮਾਂਹ ਸੀਗੇ ਭਿਓਤੇ ਹੋਏ, ਉਹ ਵੀ ਪਾ ਦੇਵਾਂਗੇ ਹੈ ਨਾ। ਤੇ ਹੁਣ ਮੈਂ ਲੱਗੀ ਸੀਗੀ ਇਹਨੂੰ ਢੱਕਣ ਲਗਾਉਣ ਹੈ ਨਾ। ਜਦੋਂ ਸਾਰਾ ਸਮਾਨ ਪਾ ਲਿਆ, ਢੱਕਣ ਲਗਾਉਣ ਲੱਗੀ ਤਾਂ ਦਿਮਾਗ 'ਚ ਆਇਆ ਵੀ ਹੈ ਨਾ ਮੈਂ ਕੁੱਕਰ ਦੀ ਰਬੜ ਹੀ ਨਹੀਂ ਹੈਗੀ, ਵੀ ਕੁੱਕਰ ਦੀ ਰਬੜ ਜਿਹੜੀ ਹੁੰਦੀ ਢੱਕਣ ਦੀ ਹੈ ਨਾ, ਉਹ ਗੁੰਮੀ ਹੋਈ ਹੈ। ਮੈਨੂੰ ਪਿਛਲੀ ਵਾਰ ਵੀ ਨਹੀਂ ਲੱਭੀ ਸੀਗੀ ਤੇ ਹੁਣ ਇਹ ਸਾਰੇ ਪੁੱਠੇ ਕੰਮ ਕਰਦਾ ਮੇਰਾ ਬੇਟਾ ਹੈ ਨਾ। ਉਹਦੇ ਹੱਥ 'ਚ ਸੀਗੀ ਤੇ ਮੇਰੇ ਧਿਆਨ 'ਚ ਨਹੀਂ ਹੈਗੀ ਵੀ ਮੈਂ ਹੀ ਕਿਤੇ ਰੱਖ ਕੇ ਭੁੱਲ ਗਈ ਹਾਂ ਜਾਂ ਉਸੇ ਨੇ ਕਿਤੇ ਵਗਾ ਕੇ ਮਾਰੀ ਹੈ ਨਾ। ਸਾਰੇ ਕਿਤੇ ਲੱਭ ਲਈ ਮੈਨੇ ਉਹ, ਪਰ ਮੈਨੂੰ ਕੁੱਕਰ ਦੇ ਢੱਕਣ ਦੀ ਆਹ ਮਿਲੀ ਨਹੀਂ ਹੈਗੀ ਰਬੜ। ਫਿਰ ਮੈਨੂੰ ਫੇ ਫੇਰ ਉਵੇਂ ਧਰਨੀ ਪਈ ਜਿਵੇਂ ਬਾਹਰ ਬਣਾਉਣੀ ਸੀਗੀ ਉਵੇਂ। ਪਰ ਹਾਂ ਵੀ ਚਲੋ ਅੰਦਰ ਬਣ ਗਈ ਸੀਗੀ, ਟਾਈਮ ਤਾਂ ਲੱਗ ਹੀ ਗਿਆ ਸੀਗਾ ਉਨਾ ਹੀ। ਵੀ ਚਲੋ ਬਾਹਰ ਮੈਨੂੰ ਯਾਨੀ ਕਿ ਪਾਥੀਆਂ ਨਾਲ ਮੱਥਾ ਮਾਰਨਾ ਪੈਂਦਾ ਨਾ, ਘੜੀ ਘੜੀ ਅੱਗ ਮਚਾਉਣੀ ਪੈਂਦੀ, ਪਰ ਇੱਥੇ ਮੈਨੂੰ ਟੈਨਸ਼ਨ ਨਹੀਂ ਹੈਗੀ ਸੀਗੀ। ਨਾਲ ਦੀ ਨਾਲ ਮੈਂ ਹੋਰ ਆਟਾ ਵਗੈਰਾ ਗੁੰਨ ਲਿਆ ਸੀਗਾ, ਬਾਕੀ ਹੋਰ ਕੰਮ ਧੰਦੇ ਮੈਂ ਅੰਦਰ ਕਰੀ ਜਾ ਰਹੀ ਸੀਗੀ ਹੈ ਨਾ। ਦੇਖੋ ਉਹ ਬਣਨਾ ਉਹੀ ਹੁੰਦਾ ਹੈ ਨਾ ਜੋ ਰੱਬ ਨੂੰ ਮਨਜ਼ੂਰ ਹੁੰਦਾ ਹੈ ਨਾ। ਐਂ ਸੀਗਾ। ਤੇ ਰਮਣੀਤ ਦੇ ਡੈਡੀ ਹੁਣ ਪਤਾ ਕੀ ਗੱਲ, ਮੇਰਾ ਕੱਲ੍ਹ ਵਾਲਾ ਬਲੋਗ ਦੇਖ ਰਹੇ ਸੀਗੇ ਵੀ ਜਿਹ 'ਚ ਮੈਂ ਕਹਿ ਰਹੀ ਵੀ ਮੈਂ ਟਾਈਮ 'ਤੇ ਰੋਟੀ ਦਿਆ ਕਰਾਂਗੀ ਹੈ ਨਾ। ਪਰ ਉਹ ਮੈਨੂੰ ਕਹਿ ਰਹੇ ਸੀ ਕਿ ਕਹਿੰਦਾ ਨਹੀਂ, ਕਹਿੰਦਾ ਤੂੰ ਦੇ ਨਹੀਂ ਸਕਦੀ ਹੈਗੀ, ਕਹਿੰਦਾ ਮੈਨੂੰ, ਕਹਿੰਦਾ ਤੇਰੇ ਤਾਂ ਉਹੀ ਹਾਲ ਹੈ। ਮੈਨੂੰ ਗਾਲਾਂ ਲੱਗ ਰਹੇ ਸੀਗੇ ਕੱਢਣ ਉਹ ਹੈ ਨਾ। ਕਹਿੰਦਾ ਅੱਜ ਕਿਹੜਾ ਤੈਨੇ ਮੈਨੂੰ ਟਾਈਮ 'ਤੇ ਰੋਟੀ ਦੇਤੀ। ਹੁਣ ਮੈਂ ਕੀ ਦੱਸਾਂ ਉਹਨਾਂ ਨੂੰ ਵੀ ਮੈਂ ਪੰਗਾ ਪੁੱਠਾ ਲੈ ਬੈਠੀ ਅੱਜ ਚੁੱਲ੍ਹੇ 'ਤੇ ਹੈ ਨਾ। ਵੀ ਜੇ ਮੈਂ ਚੁੱਲ੍ਹੇ 'ਤੇ ਨਾ ਕਰਦੀ ਹੈ ਨਾ, ਫਿਰ ਤਾਂ ਮੈਨੂੰ ਲੱਗਦਾ ਵੀ ਪਹਿਲਾਂ ਹੋ ਜਾਣਾ ਸੀਗਾ, ਬਣ ਜਾਣੀ ਸੀ ਸਬਜ਼ੀ। ਤਾਂ ਕਰਕੇ ਤੇ ਚਲੋ ਜੀ, ਇੱਥੇ ਲੈ ਕੇ ਆਏ ਸੀਗੇ ਰਮਣੀਤ ਦੇ ਡੈਡੀ, ਆਪਾਂ ਰਾਸ਼ਨ ਲੈ ਕੇ ਆਏ ਸੀਗੇ। ਇਹ ਰਾਸ਼ਨ ਮੈਂ ਡੱਬੇ ਜਿਹੜੇ ਕੱਲ੍ਹ ਧੋਤੇ ਸੀਗੇ ਉਹ 'ਚ ਪਾ ਦੇਵਾਂਗੀ। ਤੇ ਜਿਵੇਂ ਜਿਵੇਂ ਆਪਣੇ ਡੱਬੇ ਹੁਣ ਖਾਲੀ ਹੁੰਦੇ ਜਾਵਾਂਗੇ ਨਾ, ਉਵੇਂ ਉਵੇਂ ਆਪਾਂ ਪਾਉਂਦੇ ਜਾਵਾਂਗੇ, ਕਿਉਂਕਿ ਇਕੱਠੇ ਡੱਬੇ ਜਿਹੜੇ ਹੈਗੇ ਨੇ ਫਿਰ ਉਹ ਮਾਂਜੇ ਜਾਂਦੇ ਹੈਗੇ ਤੇ ਫਿਰ ਨਾ ਹੀ ਹੈ ਨਾ ਇਕੱਠਾ ਰਾਸ਼ਨ ਖਤਮ ਹੁੰਦਾ ਹੈਗਾ। ਇਸ ਕਰਕੇ ਵੀ ਫਿਰ ਕੱਢਣਾ ਔਖਾ ਲੱਗਦਾ, ਫਿਰ ਉਹ ਗਿੱਲੇ ਜਿਹੇ ਹੋ ਜਾਂਦੇ ਨੇ। ਇਸ ਕਰਕੇ ਬਸ ਜਿਹੜਾ ਜਿਹੜਾ ਭਾਂਡਾ ਆਪਣਾ ਉਹ ਹੁੰਦਾ ਜਾਊਗਾ ਹੈ ਨਾ ਖਾਲੀ, ਆਪਾਂ ਨਾਲ ਦੀ ਨਾਲ ਮਾਂਜ ਕੇ ਰੱਖਦੇ ਰਹਾਂਗੇ। ਤੇ ਆਹ ਨੂਣ ਮਿਰਚ ਤਾਂ ਮੈਂ ਸੋਰੀ ਮਿਰਚ ਹਲਦੀ ਤਾਂ ਮੈਂ ਅਲੱਗ ਹੀ ਡੱਬਾ ਲਗਾਇਆ ਹੋਇਆ ਹੈ ਨਾ, ਜਿਹੜੇ ਪੈਕਟ ਫਾਲਤੂ ਆਉਂਦੇ ਨੇ ਹੈ ਨਾ, ਜਿਵੇਂ ਵੱਧ ਆ ਜਾਂਦਾ ਤਾਂ ਉਹ ਰਾਸ਼ਨ ਮੈਂ ਇਕੱਠਾ ਰੱਖ ਲੈਂਦੀ ਹੁੰਦੀ ਹਾਂ, ਨਹੀਂ ਤਾਂ ਫਿਰ ਵਿੱਚ ਹੋਰਾਂ ਦੇ ਸਮੈਲ ਜਿਹੀ ਹੋ ਜਾਂਦੀ ਹੈ। ਤੇ ਜਿਹੜੇ ਸਾਬਣ ਵਗੈਰਾ ਹੁੰਦੇ ਨੇ ਉਹ ਵੀ ਮੈਂ ਅਲੱਗ ਰੱਖਦੀ ਹੁੰਦੀ ਹਾਂ, ਫਿਰ ਸਾਰੇ ਰਾਸ਼ਨ 'ਚ ਸਮੈਲ ਸਾਬਣ ਵਗੈਰਾ ਦੀ, ਸਰਫ ਦੀ ਹੋ ਜਾਂਦੀ ਹੈ। ਤੇ ਆਹ ਦੇਖੋ ਆਪਣੀ ਸਬਜ਼ੀ ਇੱਥੇ ਬਣ ਗਈ ਸੀਗੀ। ਹਾਂ, ਟਾਈਮ ਜ਼ਰੂਰ ਲੱਗਿਆ ਸੀਗਾ, ਟਾਈਮ 'ਤੇ ਨਹੀਂ ਮੇਰੇ ਤੋਂ ਰਮਨੀਤ ਦੇ ਡੈਡੀ ਨੂੰ ਅੱਠ ਵਜੇ ਰੋਟੀ ਦਿੱਤੀ ਸੀਗੀ, ਸ਼ਾਇਦ ਅੱਠ ਦੇ ਵੀ ਸਵਾ ਅੱਠ ਹੋ ਗਏ ਸੀਗੇ। ਪਹਿਲਾਂ ਉਹਨਾਂ ਨੂੰ ਬਣਾ ਕੇ ਦਿੱਤੀ, ਫਿਰ ਬਾਅਦ 'ਚ ਆਪਣਾ ਹੋਰ ਆਪਣੇ ਲਈ ਬਣਾਈ ਸੀਗੀ। ਤੇ ਚਲੋ ਜੀ ਫਰੈਂਡ, ਇੱਥੇ ਰੋਟੀ ਪਾਣੀ ਆਪਣੀ ਬਣ ਗਈ ਹੈ। ਤੇ ਫਿਰ ਉਹਨਾਂ ਨੂੰ ਸਬਜ਼ੀ ਚਲੋ ਬਹੁਤ ਜ਼ਿਆਦਾ ਟੇਸਟੀ ਲੱਗੀ ਸੀਗੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ।
ਤੇ ਮੈਂ ਸੋਚਦੀ ਸੀਗੀ ਵੀ ਚਲੋ ਅੱਜ ਮੈਂ ਇਹਨਾਂ ਨੂੰ ਵਧੀਆ ਟਾਈਮ ਤੇ ਰੋਟੀ ਦੇ ਦੇਵਾਂਗੀ, ਵੀ ਮੈंने ਆਪਣੇ ਚੈਨਲ, ਸੌਰੀ, ਵੀ ਆਪਣੀ ਵੀਡੀਓ ਦਾ ਟਾਈਮ ਵੀ ਚੇਂਜ ਕਰਤਾ ਹੈ ਨਾ। ਪਰ ਨਹੀਂ, ਮੇਰੇ ਕਰਮਾਂ 'ਚ ਤਾਂ ਦੇਖੋ ਗਾਲਾਂ ਹੀ ਲਿਖੀਆਂ ਨੇ। ਅੱਜ ਵੀ ਮੇਰੇ ਰਮਨੀਤ ਦੇ ਡੈਡੀ ਮੈਨੂੰ ਕਹਿ ਰਹੇ ਸੀ, ਕਹਿੰਦੇ ਅੱਜ ਕਿਹੜਾ ਤੇਰੇ ਟਾਈਮ ਤੇ ਰੋਟੀ ਮੈਨੂੰ ਦੇਤੀ ਹੈ ਨਾ, ਵੀ ਚਾਹੇ ਕੁਛ ਵੀ ਹੋਇਆ ਹੈ ਨਾ। ਮੈਂ ਕਿਹਾ ਚੱਲ ਫਿਰ ਉਹਨਾਂ ਨੂੰ ਮੈਂ ਕੀ ਕਹਿੰਦੀ ਹੈ ਨਾ, ਵੀ ਮੈਂ ਰੋਟੀ ਵੀ ਸਬਜ਼ੀ ਵੀ ਐਂ ਕਰਕੇ ਕੋਈ ਬਹਾਨਾ ਲਾਉਂਦੀ ਤਾਂ ਉਹਨਾਂ ਨੇ ਮੈਨੂੰ ਕਹਿਣਾ ਸੀਗਾ ਵੀ ਤੈਨੂੰ ਤਾਂ ਕੋਈ ਨਾ ਕੋਈ ਬਹਾਨਾ ਲਾ ਹੀ ਦੇਣਾ। ਇਸ ਕਰਕੇ ਮੈਂ ਕੁਛ ਨਹੀਂ ਬੋਲੀ ਹੈਗੀ। ਚੁੱਪ ਕਰਕੇ ਜਿਹੜਾ ਦੋ ਕੁ ਰੋਟੀਆਂ, ਚਾਰ ਕੁ ਰੋਟੀਆਂ ਦਾ ਆਟਾ ਪਿਆ ਸੀਗਾ, ਮੈਂ ਪਹਿਲਾਂ ਮੈਂ ਕਿਹਾ ਚਲੋ ਇਹਨਾਂ ਨੂੰ ਦੇ ਦਿੰਦੀ ਹਾਂ, ਕਿਉਂਕਿ ਜੇ ਇਹਨਾਂ ਨੂੰ ਪਹਿਲਾਂ ਰੋਟੀ ਮਤਲਬ ਕਿ ਟਾਈਮ ਤੇ ਰੋਟੀ ਦੇ ਦੀਜੇ ਫਿਰ ਤਾਂ ਇਹ ਖਾ ਲੈਂਦੇ ਨੇ, ਹੈ ਨਾ। ਜੇ ਲੇਟ ਹੋ ਜੇ ਫਿਰ ਤਾਂ ਇੱਕ ਡੇਢ ਰੋਟੀ ਖਾਂਦੇ ਨੇ। ਤੇ ਇੱਥੇ ਟਾਈਮ ਹੋ ਗਿਆ ਸੀਗਾ, ਅੱਠ ਵੱਜ ਗਏ ਸੀਗੇ। ਕਹਿੰਦੇ ਮੇਰੀ ਸਿਰਫ ਡੇਢ ਕੁ ਰੋਟੀ ਚੂਰ ਦੇ। ਤੇ ਉਹਨਾਂ ਨੇ ਕਹਿੰਦੇ ਪਹਿਲਾਂ ਉਹਨੇ ਸਬਜ਼ੀ ਥੋੜ੍ਹੀ ਜਿਹੀ ਖਾ ਲਈ ਸੀਗੀ, ਟੇਸਟੀ ਲੱਗੀ ਉਹਨਾਂ ਨੂੰ ਸਬਜ਼ੀ। ਫਿਰ ਕਹਿੰਦੇ ਵੀ ਚਲੋ ਮੇਰੀ ਡੇਢ ਕੁ ਰੋਟੀ ਚੂਰ ਦੇ, ਵੀ ਮੇਰੇ ਤੋਂ ਖਾਧੀ ਨਹੀਂ ਜਾਣੀ ਹੈਗੀ, ਹੈ ਨਾ। ਲੇਟ ਖਾਧੇ ਨਹੀਂ ਹੈਗੇ ਰੋਟੀ, ਕਿਉਂਕਿ ਹੁਣ ਸੈਰ ਵਗੈਰਾ ਉਹ ਕਰਦੇ ਨਹੀਂ ਹੈਗੇ। ਰੋਟੀ ਖਾ ਕੇ ਬਸ ਉਹਨਾਂ ਨੂੰ ਫਟਾਫਟ ਫਿਰ ਨੀਂਦ ਆ ਜਾਂਦੀ ਹੈ, ਨੇਸਤੀ ਚੜ੍ਹਦੀ ਹੈ, ਕਹਿੰਦੇ ਪਚਦੀ ਨਹੀਂ ਹੈਗੀ ਫਿਰ ਤਾਂ ਕਰਕੇ, ਹੈ ਨਾ। ਚਲੋ ਜੀ ਫਰੈਂਡ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਿਊ ਆਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਓਕੇ, ਟਾਟਾ, ਬਾਏ ਬਾਏ। ਆਪਾਂ ਕੱਲ੍ਹ ਨੂੰ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਤੇ ਬਾਏ ਫਰੈਂਡ।